ਕਿਸਾਨਾਂ ਦਾ ਮੁੱਦਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਹਰ ਕਿਸੇ ਦੇ ਵੱਲੋਂ ਕਿਸਾਨੀ ਅੰਦੋਲਨ ਦਾ ਸਮਰਥਨ ਵੀ ਕੀਤਾ ਜਾ ਰਿਹਾ ਹੈ। ਉਧਰ ਹੀ ਇਸ ਵਿਚਾਲੇ ਕਿਸਾਨਾਂ ਨਾਲ ਜੁੜੀ ਇੱਕ ਚੰਗੀ ਖਬਰ ਸਾਹਮਣੇ ਆਈ। ਦਰਅਸਲ ਹਰ ਕਿਸੇ ਨੂੰ 1 ਫਰਵਰੀ 2025 ਨੂੰ ਪੇਸ਼ ਹੋਣ ਵਾਲੇ ਕੇਂਦਰੀ ਬਜਟ ਉੱਤੇ ਉਮੀਦਾਂ ਨੇ। ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਹੋਈਆਂ ਨੇ ਕਿ ਸਰਕਾਰ ਖਾਸ ਕਰਕੇ ਕਿਸਾਨਾਂ ਲਈ ਕੀ ਐਲਾਨ ਕਰੇਗੀ, ਕਿਉਂਕਿ 14 ਫਰਵਰੀ ਦੇ ਸੱਦੇ ਤੋਂ ਬਾਅਦ ਵੀ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਤਲਖੀ ਬਰਕਰਾਰ ਹੈ। ਇਸ ਕਾਰਨ ਕਿਸਾਨਾਂ ਨੂੰ ਉਮੀਦ ਹੈ ਕਿ ਇਸ ਵਾਰ ਬਜਟ ਦੇ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ ਕਿਸ਼ਤ ਵੱਧ ਸਕਦੀ ਹੈ। ਵਰਤਮਾਨ ਦੇ ਵਿੱਚ ਕਿਸਾਨਾਂ ਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੇ ਤਹਿਤ ਸਾਲਾਨਾ 6000 ਰੁਪਏ ਮਿਲਦੇ ਸਨ। ਕਿਸਾਨਾਂ ਨੂੰ ਉਮੀਦ ਹੈ ਕਿ ਇਹ ਪੈਸਾ 6000 ਰੁਪਏ ਤੋਂ ਵਧਾ ਕੇ 10,000 ਰੁਪਏ ਕੀਤਾ ਜਾਵੇਗਾ। ਸਰਕਾਰ ਬਜਟ ਦੇ ਵਿੱਚ ਇਹ ਐਲਾਨ ਕਰ ਸਕਦੀ ਹੈ। ਇਹ ਬਜਟ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਪੂਰਾ ਬਜਟ ਹੋਵੇਗਾ। ਇਹ ਕਾਰਨ ਹੈ ਕਿ ਕਿਸਾਨਾਂ ਦੀਆਂ ਨਜ਼ਰਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਸੰਭਾਵਿਕ ਐਲਾਨ ਤੇ ਨੇ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ 1 ਦਸੰਬਰ 2018 ਨੂੰ ਸ਼ੁਰੂ ਕੀਤੀ ਗਈ ਸੀ। ਇਸ ਦਾ ਉਦੇਸ਼ ਛੋਟੇ ਅਤੇ ਸੀਮਾਂਤ ਕਿਸਾਨਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ। ਇਸ ਸਕੀਮ ਤਹਿਤ ਕਿਸਾਨਾਂ ਨੂੰ ਹਰ ਸਾਲ ਤਿੰਨ ਕਿਸ਼ਤਾਂ ਦੇ ਵਿੱਚ 6000 ਰੁਪਏ ਦਿੱਤੇ ਜਾਂਦੇ ਨੇ। ਇਹ ਪੈਸਾ ਸਿੱਧਾ ਲਾਭਪਾਤਰੀਆਂ ਦੇ ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ। ਹੁਣ ਤੱਕ ਸਰਕਾਰ ਇਸ ਸਕੀਮ ਤਹਿਤ 18 ਕਿਸ਼ਤਾਂ ਜਾਰੀ ਕਰ ਚੁੱਕੀ ਹੈ। 19ਵੀਂ ਕਿਸ਼ਤ ਫਰਵਰੀ 2025 ਦੇ ਵਿੱਚ ਮਿਲਣ ਦੀ ਉਮੀਦ ਹੈ। ਕਿਸਾਨਾਂ ਤੇ ਮਾਹਰਾਂ ਦਾ ਮੰਨਣਾ ਹੈ ਕਿ ਮਹਿੰਗਾਈ ਅਤੇ ਖੇਤੀ ਦੇ ਵਾਧੇ ਖਰਚਿਆਂ ਕਾਰਨ 6000 ਰੁਪਏ ਦੀ ਸਹਾਇਤਾ ਕਾਫੀ ਨਹੀਂ ਹੈ। ਹੋਰ ਰਕਮ ਮਿਲਣ ਨਾਲ ਕਿਸਾਨ ਖੇਤੀ ਦੇ ਵਿੱਚ ਬਿਹਤਰ ਨਿਵੇਸ਼ ਕਰ ਸਕਣਗੇ। ਉਧਰ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਸਮੇਤ 13 ਮੰਗਾਂ ਲਈ ਬਾਰਡਰਾਂ ਤੇ ਬੈਠੇ ਕਿਸਾਨਾਂ ਨੂੰ 20 ਦਿਨਾਂ ਬਾਅਦ 1 ਸਾਲ ਪੂਰਾ ਹੋ ਜਾਵੇਗਾ। ਕਿਸਾਨਾਂ ਦੇ ਵੱਲੋਂ ਲੰਘੇ ਕੱਲ ਅੰਮ੍ਰਿਤਸਰ ਦੇ ਵਿੱਚ ਮਹਾਪੰਚਾਇਤ ਵੀ ਕੀਤੀ ਗਈ ਸੀ। ਕਿਸਾਨ ਆਗੂ ਸਰਵਨ ਸਿੰਘ Pandher ਨੇ ਜੰਡਿਆਲਾ ਗੁਰੂ ਦੇ ਵਿੱਚ ਹੋਈ ਮਹਾਪੰਚਾਇਤ ਦੇ ਵਿੱਚ ਲੋਕਾਂ ਦੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕੀਤਾ। Pandher ਨੇ ਇੱਕ ਵੀਡੀਓ ਵੀ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋਈ। ਉਹਨਾਂ ਨੇ ਲੋਕਾਂ ਨੂੰ ਮਹਾਪੰਚਾਇਤ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਕਰੀਬ 20 ਦਿਨਾਂ ਤੋਂ ਬਾਅਦ ਕਿਸਾਨੀ ਅੰਦੋਲਨ ਨੂੰ 1 ਸਾਲ ਪੂਰਾ ਹੋ ਜਾਵੇਗਾ। Pandher ਨੇ ਕਿਹਾ ਕਿ ਕੇਂਦਰ ਦੇ ਗੱਲਬਾਤ ਦੇ ਸੱਦੇ ਤੋਂ ਬਾਅਦ ਅੰਦੋਲਨ ਨੂੰ ਮਜ਼ਬੂਤ ਕਰਨ ਲਈ ਮਹਾਪੰਚਾਇਤਾਂ ਦਾ ਸਿਲਸਿਲਾ ਜਾਰੀ ਹੈ। ਕੇਂਦਰ ਸਰਕਾਰ ਦੇ ਬਜਟ ਸੈਸ਼ਨ ਦੀ ਗੱਲ ਕਰਦਿਆਂ Pandher ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਬਜਟ ਦੇ ਵਿੱਚ MSP ਲਈ ਰਾਖਵੀਂ ਬਜਟ ਰੱਖਦੀ ਹੈ ਤਾਂ ਕਿਸਾਨ ਤੇ ਮਜ਼ਦੂਰ ਦੇ ਕਰਜ਼ੇ ਲਈ ਬਜਟ ਦੇ ਵਿੱਚ ਕੁਝ ਸ਼ਾਮਿਲ ਕੀਤਾ ਜਾਂਦਾ ਹੈ ਜਾਂ ਮਨਰੇਗਾ ਸਕੀਮ ਲਈ ਰਾਖਵਾਂਕਰਨ ਕੀਤਾ ਜਾਂਦਾ ਹੈ, ਤਾਂ ਅਸੀਂ ਸਮਝਾਂਗੇ ਕਿ ਸੱਦਾ ਸਾਰਥਿਕ ਤੌਰ ਤੇ ਅੱਗੇ ਚੱਲੇਗਾ। ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਭਾਰਤ ਸਰਕਾਰ ਪਾਕਿਸਤਾਨ ਨਾਲ ਆਪਣਾ ਵਪਾਰ ਖੋਲ੍ਹਣ, ਜਿਸ ਨਾਲ ਖੇਤੀਬਾੜੀ ਸੈਕਟਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਮਾਨ ਸਰਕਾਰ ਤੇ ਵਰਦਿਆਂ Pandher ਨੇ ਕਿਹਾ ਕਿ ਸਰਕਾਰ ਚੁੱਪ ਚਪੀਤੇ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ, ਉਹ ਮੁੱਲ ਵੇਚਣ ਦਾ ਫੈਸਲਾ ਕਰ ਰਹੀ ਹੈ।
ਕੱਲ ਜਿਹੜੀ ਮਹਾ ਪੰਚਾਇਤ ਵੱਡੀ ਰੈਲੀ ਜੰਡਿਆਲਾ ਗੁਰੂ ਹੋਈ, ਲੋਕਾਂ ਦਾ ਧੰਨਵਾਦ।
ਅੱਜ ਅਬਦਾਲ ਪਿੰਡ, ਇਹ ਵੀ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ, ਆਪਣਾ ਕੱਥੂ ਨੰਗਲ ਨੇੜੇ, ਉੱਥੇ ਵੱਡੀ ਮਹਾ ਰੈਲੀ ਹੋ ਰਹੀ। ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ। ਸਾਡਾ ਜਿਹੜਾ ਦਿੱਲੀ ਅੰਦੋਲਨ 2 ਆ, ਇਹ ਲਗਭਗ 20 ਦਿਨਾਂ ਬਾਅਦ 1 ਸਾਲ ਪੂਰਾ ਕਰ ਜਾਣਾ ਔਰ ਗੱਲਬਾਤ ਦਾ ਸੱਦਾ, ਉਦੋਂ ਬਾਅਦ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਜਿਹੜਾ ਵਾ ਇਹ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜਾ ਬਜਟ ਸੈਸ਼ਨ ਆ ਰਿਹਾ, ਜੇ ਕੇਂਦਰ ਦੀ ਸਰਕਾਰ ਬਜਟ ਸੈਸ਼ਨ ਦੇ ਵਿੱਚ MSP ਲਈ ਰਾਖਵਾਂ ਬਜਟ ਰੱਖਦੀ ਆ, ਇਹਦੋਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਤੇ ਕੋਈ ਬਜਟ ਵਿੱਚ ਪ੍ਰਾਵਧਾਨ ਹੁੰਦਾ, ਨਰੇਗਾ ਹੈਗੀ ਆ 200 ਦਿਨ ਚੰਗੀ ਦਿਹਾੜੀ, ਉਹਦੇ 'ਚ ਕੋਈ ਰਾਖਵਾਂ ਬਜਟ ਹੁੰਦਾ ਔਰ ਫਸਲੀ ਬੀਮਾ ਯੋਜਨਾ ਵਾਸਤੇ ਸਰਕਾਰ ਕੋਈ ਬਜਟ 'ਚ ਰੱਖਦੀ ਆ, ਤਾਂ ਅਸੀਂ ਸਮਝਾਂਗੇ ਸੱਦਾ ਸਾਰਥਕ ਰੂਪ ਵਿੱਚ ਅੱਗੇ ਚੱਲੂਗਾ, ਜਿਹੜਾ ਉਹਦਾ ਕੋਈ ਆਪਾਂ ਕੋਈ ਰਿਜ਼ਲਟ ਕੱਢ ਸਕਦੇ ਆ। ਅਸੀਂ ਲਗਾਤਾਰ ਮੰਗ ਕਰਦੇ ਹਾਂ ਵੀ ਜਿਹੜੇ ਨੇਬਰਸ ਕੰਟਰੀ ਆ, ਉਹਨਾਂ ਨਾਲ ਵਪਾਰ, ਸੱਭਿਆਚਾਰ ਦਾ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ, ਉਹਨਾਂ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਉਹ ਵਿਦੇਸ਼ ਮੰਤਰਾਲੇ ਦਾ ਕੱਲ ਬਿਆਨ ਸੀਗਾ ਕਿ ਭਾਰਤ ਸਰਕਾਰ ਆਪਣੇ ਵੱਲੋਂ ਐਲਾਨ ਕਰੂਗੀ ਵੀ ਅਸੀਂ ਗਵਾਂਢੀ ਮੁਲਕ ਪਾਕਿਸਤਾਨ ਨਾਲ ਆਪਣਾ ਵਪਾਰ ਖੋਲ੍ਹਣ ਨੂੰ ਤਿਆਰ ਹੈ। ਇਹਦਾ ਖੇਤੀ ਸੈਕਟਰ ਨੂੰ ਵੀ ਬੜਾ ਫਾਇਦਾ ਹੋਊ। ਅਸੀਂ ਪੰਜਾਬ ਵਾਲੇ ਲਗਾਤਾਰ ਇਹ ਮੰਗ ਕਰਦੇ ਰਹਿੰਦੇ ਹੁੰਨੇ ਆ। ਸੋ ਇਸ ਕਰਕੇ ਇਹਦੋਂ ਗਾਹਾਂ ਕੱਲ ਵਰਲਡ ਬੈਂਕ ਦੀ ਟੀਮ ਵੀ ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਵੇਖਣ ਆਈ ਸੀ। ਇਹ ਸਾਨੂੰ ਨਹਿਰਾਂ ਦਾ ਪਾਣੀ ਆਮ ਸ਼ਹਿਰੀਆਂ ਨੂੰ ਮੁੱਲ ਵੇਚਣਾ, ਜਿਹੜਾ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ, ਹੁਣ ਮੁੱਲ ਵੇਚਣ ਦਾ ਫੈਸਲਾ ਕਰ ਰਿਹਾ। ਭਗਵੰਤ ਮਾਨ ਸਰਕਾਰ ਚੁੱਪ ਚਪੀਤੇ ਇਹ ਪ੍ਰੋਜੈਕਟ ਨੂੰ ਲਾ ਰਹੀ ਹੈ, ਸਪਸ਼ਟੀਕਰਨ ਦੇਣ। ਤੋ ਇਸ ਕਰਕੇ ਸਾਡਾ ਜ਼ਮੀਨ ਹੇਠਲਾ ਪਾਣੀ ਹੇਠਾਂ ਜਾ ਰਿਹਾ। ਅਸੀਂ ਨਹਿਰੀ ਪਾਣੀ ਖੇਤਾਂ ਵਾਸਤੇ ਚਾਹੁੰਦੇ ਸੀਗੇ। ਤੋ ਇਸ ਕਰਕੇ ਡਿਵਰਸੀਫਿਕੇਸ਼ਨ ਵਾਲੀ ਖੇਤੀ ਨੇ ਵੀ ਸਾਨੂੰ ਫਾਇਦਾ ਦੇਣਾ ਹੈਗਾ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਆ ਕਿ ਅੱਜ ਦੀ ਮਹਾ ਰੈਲੀ ਵਿੱਚ ਜ਼ਰੂਰ ਸਾਡਾ ਸਹਿਯੋਗ ਦਿਓ।